ਵੀਡੀਓ ਬਣਾ ਲਓ ਜੀ ਪਾ।
ਕੀ ਨਾਮ ਬਈ ਤੁਹਾਡਾ?
ਕੀ ਨਾਮ ਬਾਈ ਦਾ? ਰਾਜਾ। ਰਾਜਾ।
ਕਿੰਨੇ ਕਿੱਲੇ ਮੱਚੇ ਬਾਈ ਦੇ?
ਇਹਦੇ ਦੋ ਕਿੱਲੇ ਸੀ ਬਾਈ, ਇਹੀ ਦੋ ਕਿੱਲੇ ਕਣਕ ਦੇ ਸੀ ਯਾਰ। ਰਾਜਾ ਬਾਈ ਇਹ ਉਮਰ ਦੀ ਕਵਾਇਤ ਇਹਨਾਂ ਦਾ ਬਜ਼ੁਰਗ ਵੀ ਜਾਣੀ ਬਾਹ ਹੱਥ ਤੋਂ ਵੱਢਿਆ ਹੋਇਆ ਕੀ ਗਰੀਬ ਪਰਿਵਾਰ ਆ। ਉਹ ਨਹੀਂ ਨਾ, ਚੁੱਪ ਕਰ ਜਾ ਬਾਈ, ਤੇਰੀ ਮਦਦ ਕਰਾਵਾਂਗੇ ਸਾਰਿਆਂ ਨੂੰ ਯਾਰ ਕਹਿ ਕੇ। ਹਾਂ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿੰਡ ਮਾੜੀ ਮੁਸਤਫਾ ਬਹੁਤ ਹੀ ਭਿਆਨਕ ਅੱਗ ਲੱਗ ਗਈ ਆ ਕਣਕ ਨੂੰ, ਜਿਹਤੇ ਪੱਚੀ ਤੋਂ ਤੀਹ ਏਕੜ ਜ਼ਮੀਨ ਕਣਕ ਦੀ ਫਸਲ ਸੜ ਕੇ ਸਵਾਹ ਹੋ ਗਈ ਆ। ਤੇ ਕਿਸਾਨ ਤਾਂ ਪਹਿਲਾਂ ਹੀ ਕਰਜ਼ੇ ਦੇ ਥੱਲੇ ਦੱਬਿਆ ਵਾ ਤੇ ਇੱਕ ਉਹਨਾਂ ਦੀ ਜਿਹੜੀ ਫਸਲ ਆ ਉਹ ਸਾਰੀ ਸੜ ਗਈ ਆ। ਤੇ ਅਸੀਂ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਉਹਨਾਂ ਕਿਸਾਨਾਂ ਦੀ ਮਦਦ ਕੀਤੀ ਜਾਵੇ, ਉਹਨਾਂ ਦੀ ਕਣਕ ਜਿਹੜੀ ਸੜੀ ਆ ਉਹਦਾ ਮੁਆਵਜ਼ਾ ਮਿਲੇ ਉਹਨਾਂ ਨੂੰ ਤੇ ਵੱਧ ਤੋਂ ਵੱਧ ਉਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਬਈ ਕਿਸਾਨਾਂ ਨੂੰ ਕਣਕ ਤੇ ਤੇ ਫਸਲ ਤੇ ਹੀ ਸਾਰੀ ਆਸ ਹੁੰਦੀ ਆ ਤੇ ਉਹੀ ਫਸਲ ਉਹਨਾਂ ਦੀ ਸੜ ਗਈ ਆ। ਤੇ ਜੋ ਵੀ ਕਿਸਾਨਾਂ ਸਿਰ ਕਰਜ਼ਾ ਚੜਿਆ ਵਾ ਉਹ ਕ- ਕਰਜ਼ਾ ਮਾਫ ਹੋਵੇ, ਜਿੱਦਾਂ ਵੀ ਹੋਵੇ ਸਰਕਾਰ ਉਹਨਾਂ ਦੀ ਮਦਦ ਕਰੇ ਵੱਧ ਤੋਂ ਵੱਧ। ਤੇ ਅਸੀਂ ਤਾਂ ਪ੍ਰਸ਼ਾਸਨ ਮੂਹਰੇ ਇਹੀ ਬੇਨਤੀ ਕਰਦੇ ਹਾਂ ਕਿ ਵੀ ਜਿੱਥੇ ਵੀ ਨੁਕਸਾਨ ਹੁੰਦਾ ਭਾਈ ਉੱਥੇ ਕਿਸਾਨਾਂ ਦੀ ਮਦਦ ਕਰੋ, ਮਜ਼ਦੂਰਾਂ ਦੀ ਮਦਦ ਕਰੋ। ਤੇ ਪਿੰਡ ਮਾੜੀ ਮੁਸਤਫਾ ਜਿਹੜੀ ਕੱਲ ਭਿਆਨਕ ਅੱਗ ਲੱਗੀ ਆ, ਪੱਚੀ ਤੀਹ ਕਿੱਲੇ ਕਣਕ ਦੇ ਸੜ ਕੇ ਸਵਾਹ ਹੋ ਗਏ ਆ, ਬਈ ਉਹਦਾ ਸਰ ਉਹਦੇ ਵੱਲ ਸਰਕਾਰ ਨੂੰ ਵੇਖਣਾ ਚਾਹੀਦਾ ਤੇ ਵੀ ਉਹਦਾ ਮੁਆਵਜ਼ਾ ਮਿਲਣਾ ਚਾਹੀਦਾ ਤੇ ਕਿਸਾਨਾਂ ਦੀ ਮਦਦ ਹੋਣੀ ਚਾਹੀਦੀ ਆ ਤੇ ਜੋ ਵੀ ਉਹਨਾਂ ਦੇ ਕਰਜ਼ਾ ਕੁਰਜ਼ਾ ਸਾਰਾ ਉਹ ਮਾਫ ਹੋਣਾ ਚਾਹੀਦਾ। ਧੰਨਵਾਦ।
ਕੀ ਨਾਮ ਬਾਈ ਜੀ ਤੁਹਾਡਾ?
ਗੁਰਪ੍ਰੀਤ ਸਿੰਘ ਜੀ।
ਤੇ ਬਾਈ ਜੀ, ਅੱਜ ਜਿਹੜਾ ਕਣਕ ਨੂੰ ਅੱਗ ਲੱਗੀ ਆ, ਇਹਦਾ ਕਿੰਨਾ ਕੁ ਨੁਕਸਾਨ ਹੋਇਆ, ਕੀ ਕਿਹਦੀ ਪੈਲੀ ਆ, ਕਿਵੇਂ ਹੋਇਆ ਜੀ?
ਇਹ ਸਰਦਾਰ ਰੇਸ਼ਮ ਸਿੰਘ ਦੀ ਚਾਰ ਏਕੜ ਜ਼ਮੀਨ ਨੂੰ ਅੱਗ ਲੱਗੀ ਹੈ ਜੀ ਤੇ ਸਰਦਾਰ ਜਗਦੀਪ ਸਿੰਘ ਸੰਘਾ ਸਾਹਿਬ ਮੋਗੇ ਤੋਂ ਜੀ, ਉਹਨਾਂ ਦਾ ਵੀ ਬਾਈ ਕਿੱਲੇ ਵਾਹਣ ਮੱਚਿਆ ਜੀ। ਆਹ ਸਾਡੀ ਕਪੈਣ ਬਹੁਤ ਦੂਰ ਚੱਲਦੀ ਸੀ, ਅਸੀਂ ਤਾਂ ਕਿੱਲਾ ਪੰਦਰਾਂ ਕਿੱਲਿਆਂ ਵਾਟ ਤੋਂ ਵੇਖੀ ਵੀ ਅੱਗ ਲੱਗੀ ਹੈ। ਨਗਰ ਨੇ ਬਹੁਤ ਹਿੰਮਤ ਕੀਤੀ, ਪਰ ਅੱਗ ਦੀ ਲਪੇਟ ਦੇ ਵਿੱਚ ਮਿੰਟੋ ਮਿੰਟੀ ਵੇਂਦਿਆਂ ਵੇਂਦਿਆਂ ਤੀਹ ਬੱਤੀ ਏਕੜ ਵਾਹਣ ਮੱਚ ਚੁੱਕਿਆ ਜੀ। ਤੇ ਉਸ ਕਿਸਾਨ ਸੰਬੰਧੀ ਜਿਸ ਜਿਸ ਦਾ ਨੁਕਸਾਨ ਹੋਇਆ, ਸਰਕਾਰ ਨੂੰ ਅਪੀਲ ਕਰਦੇ ਵੀ ਉਸ ਨੂੰ ਮੁਆਵਜ਼ਾ ਵੱਧ ਤੋਂ ਵੱਧ ਦਿੱਤਾ ਜਾਵੇ।
ਅੱਜ ਵੀਹ ਅਪ੍ਰੈਲ ਨੂੰ ਪਿੰਡ ਸੱਨਾ ਸਿੰਘ ਵਾਲੇ ਆ ਅੱਗ ਲੱਗ ਗਈ ਕਣਕ ਨੂੰ। ਤੁਸੀਂ ਦੇਖੋ ਆ ਸਾਰਾ ਦਿਖੀ ਜਾਂਦੇ ਆ, ਪੈਂਤੀ ਚਾਲੀ ਕਿੱਲੇ ਕਣਕ ਦੇ ਜਿਹੜੇ ਮੱਚ ਗਏ। ਇਹ ਸਮਝ ਲਓ ਜੈਦੇਵ ਉਹਨਾਂ ਦੀ ਵਿੱਚ ਜ਼ਿਆਦਾ ਜ਼ਮੀਨ ਆ ਗਈ ਤੇ ਰੇਸ਼ਮ ਸਿੰਘ ਉਹਨਾਂ ਦੀ ਕਣਕ ਆ ਗਈ। ਤੁਸੀਂ ਇਹ ਲਾਓ ਹਿਸਾਬ ਵੀ ਕਣਕ ਬੀਜਣ ਤੋਂ ਲੈ ਕੇ ਅੱਜ ਤੱਕ ਜ਼ਿਮੀਂਦਾਰ ਕਿਸਾਨ ਉਡੀਕਦਾ ਰਹਿੰਦਾ ਵੀ ਅੱਜ ਮਤਲਬ ਹੋਊਗੀ ਕਣਕ ਕੱਲ ਹੋਊਗੀ, ਸੌ ਵਿਉਂਤਾਂ ਹੁੰਦੀਆਂ ਵੀ ਕਿਵੇਂ ਗਾਂ ਸਾਲ ਲੰਘਾਉਣਾ ਹੈ, ਪੈਸੇ ਕਿੱਥੇ ਵਰਤਣੇ, ਕੀ ਕਰਨਾ। ਤੇ ਅੱਜ ਰੱਬ ਦੀ ਮਾਰ ਦੇਖੋ ਵੀ ਅੱਜ ਪੈਂਤੀ ਚਾਲੀ ਕਿੱਲੇ ਜਿਹੜੀ ਕਣਕ ਆ ਪਿੰਡ ਸੱਦਾ ਸਿੰਘ ਵਾਲੇ ਅੱਗ ਲੱਗਣ ਦੇ ਨਾਲ ਮੱਚ ਗਈ। ਪ੍ਰਸ਼ਾਸਨ ਨੂੰ ਅਪੀਲ ਆ ਵੀ ਜਿਹੜੀ ਅੱਜ ਇਹ ਵੀਹ ਅਪ੍ਰੈਲ ਨੂੰ ਅੱਗ ਲੱਗ ਕੇ ਕਣਕ ਜਿਹੜੀ ਆ ਸੜ ਗਈ ਆ, ਇਹਦਾ ਮੁਆਵਜ਼ਾ ਜਿਹੜਾ ਜਿਹੜੇ ਕਿਸਾਨ ਮਾਲਕ ਆ ਉਹਨਾਂ ਨੂੰ ਦਿੱਤਾ ਜਾਵੇ, ਜਾਂ ਜਿਹੜੇ ਜ਼ਮੀਨ ਠੇਕੇ ਦੇ ਵਾਹੁੰਦੇ ਆ, ਜਿਹਦੀ ਵੀ ਫਸਲ ਮੱਚੀ ਆ, ਉਹਨੂੰ ਇਹ ਜਿਹੜਾ ਮੁਆਵਜ਼ਾ ਉਹ ਮਿਲਣਾ ਚਾਹੀਦਾ। ਮੇਰੀ ਅਪੀਲ ਆ ਪ੍ਰਸ਼ਾਸਨ ਨੂੰ ਕਿ ਕਿਸਾਨ ਦੇ ਨਾਲ ਇਹ ਜਿਹੜਾ ਧੱਕਾ ਹੋਇਆ ਇਹ ਪ੍ਰਮਾਤਮਾ ਵੱਲੋਂ ਹੋਇਆ, ਪਰ ਪ੍ਰਸ਼ਾਸਨ ਦੀ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਕਿ ਜਿਹੜਾ ਮੁਆਵਜ਼ਾ ਕਿਸਾਨ ਨੂੰ, ਸੰਬੰਧਿਤ ਕਿਸਾਨ ਨੂੰ ਅੱਗ ਲੱਗਣ ਨਾਲ ਜਿਹੜਾ ਫਸਲ ਦਾ ਉਹ ਮਿਲਣਾ ਚਾਹੀਦਾ।